ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਜਿਹੜੀ ਸੜਕ ਦੋਸਤੋ ਪੱਟੀ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂਕਾ ਤੇ ਬੁਰਜ ਰਾਏਕੇ ਬਿਲਕੁਲ ਆਹਮੋ ਸਾਹਮਣੇ ਪਿੰਡ ਆ। ਕੰਡਿਆਲ ਬਿਲਕੁਲ ਥੋੜੀ ਦੂਰੀ ਤੇ ਆ, ਸਰਹਾਲੀ ਮੰਡ ਵੀ ਪਿੰਡ ਥੋੜੀ ਦੂਰੀ ਤੇ ਆ। ਤੇ ਸਰਹਾਲੀ ਤੋਂ ਜੇਕਰ ਆਪਾਂ ਗੱਲ ਕਰੀਏ ਦੋਸਤੋ, ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਬੁਰਜ ਨੱਥੂਕੇ ਦੀ। ਵੀਰ ਹੈਪੀ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ। ਪਸ਼ੂ ਕੋਈ ਦੋ ਚਾਰ ਨਗ ਜਿਹੜੇ ਦੋਸਤੋ ਤੁਹਾਨੂੰ ਇਸ ਕਿੱਲੇ ਦੇ ਉੱਪਰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਕਵਰ ਦੇ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਇੱਕ ਸੂਈ ਸਵਾਈ ਆ ਬਿਲਕੁਲ ਤਾਜੀ, ਇੱਕ ਗੱਭਣ ਤਿਆਰੀ ਤੇ ਆ, ਕੋਈ ਪੰਜ ਸੱਤ ਦਿਨ ਹਜੇ ਸਮਾਂ ਕੱਢਦੀ ਆ। ਦੋ ਅਪ੍ਰੈਲ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ ਦੋਸਤੋ ਬਾਰਾਂ ਕੁ ਵਜੇ ਦਾ। ਬਾਕੀ ਦੋ ਪਸ਼ੂਆਂ ਦੀ ਜੇਕਰ ਆਪਾਂ ਗੱਲ ਕਰੀਏ ਦੋਸਤੋ, ਜਿਹੜਾ ਪਸ਼ੂ ਸੋਇਆ ਸਵਾਇਆ ਉਹਨੂੰ ਦੋ ਟਾਈਮ ਚੋ ਕੇ ਤਸੱਲੀ ਆਪਣੀ ਨਰਕ ਪਰਖ ਜ਼ਰੂਰ ਕਰ ਲਿਆ ਕਰੋ, ਤੇ ਜਿਹੜਾ ਪਸ਼ੂ ਗੱਭਣ ਕੋਈ ਵੀਰ ਲੈ ਕੇ ਜਾਂਦਾ, ਚੌਂ ਥਣਾਂ ਦਾ ਭਰਾ ਕੇ ਆਪਣਾ ਤੇਪਾ ਜਿਹੜਾ ਦੋਸਤੋ ਬਿਲਕੁਲ ਚੈੱਕ ਕਰ ਲਿਆ ਕਰੋ, ਠੀਕ ਹੈ ਜੀ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ ਹੈਪੀ ਦੇ ਨਾਲ ਗੱਲਬਾਤ ਕਰਕੇ। ਹੈਪੀ ਭਰਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਮਹਾਰਾਜ?
ਹਾਂਜੀ, ਵਧੀਆ, ਕਿਰਪਾ ਜੀ।
ਠੀਕ ਹੈ ਹੈਪੀ ਵੀਰੇ, ਉਦੋਂ ਪਸ਼ੂ ਪਾਏ ਸੀ ਆਪਾਂ ਕੋਈ ਚਾਰ ਕੁ ਨਗ ਸੀਗੇ।
ਮੈਂ ਵੇਖ ਗਏ ਉਦਣ ਹੀ ਜੀ ਉਹ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਣੇ ਕੋਲ ਜਿਹੜੇ ਇਹ ਦੋ ਪਸ਼ੂ ਆ, ਦੋਵੇਂ ਵਹਿੜਾਂ।
ਦੋ ਸੀ, ਤਿੰਨ ਪੌਣੇ ਇੱਕ ਢਿੱਲੀ ਹੋ ਗਈ ਗਾਂ ਇਧਰ, ਦੋ ਹੀ ਇਸ ਟਾਈਮ ਹਾਲ ਦੀ ਘੜੀ।
ਅੱਛਾ ਅੱਛਾ ਜੀ, ਠੀਕ ਹੈ।
ਇੱਕ ਉਹ ਢਿੱਲੀ ਹੋ ਗਈ ਗਾਂ।
ਉਹ ਮੈਨੂੰ ਦੱਸਿਆ ਵੀ ਤਾਜ਼ੀ ਸੂਈ ਸੀ ਉਹ।
ਹਾਂਜੀ, ਕੱਲ ਸੂਈ ਸੰਧੂ ਸਾਹਿਬ, ਉਹ ਢਿੱਲੀ ਹੋ ਗਈ ਥੋੜੀ ਜਿਹੀ।
ਅੱਛਾ ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ ਵੀਰ।
ਹਾਂਜੀ, ਉਹ ਤੇ ਵਾਧੇ ਘਾਟੇ ਹੁੰਦੇ ਰਹਿੰਦੇ।
ਤੇ ਅੱਜ ਜਿਹੜੇ ਆਪਣੇ ਕੋਲੇ ਦੋ ਨੇ ਪਸ਼ੂ, ਦੋਵੇਂ ਵਹਿੜਾਂ ਨੇ, ਆਹ ਤਾਜ਼ੀ ਸੂਈ ਆ।
ਲਓ ਦੋ ਆ। ਇਸ ਦਾ ਸੂਈ ਨੂੰ ਅੱਜ ਪੰਜਵਾਂ ਦਿਨ ਆ।
ਅੱਛਾ ਜੀ,
ਦੁੱਧ ਲਾ ਲਓ, ਬੋਲਾ ਲਾ ਲਓ, ਬਾਰਾਂ ਕਿਲੋ ਹੋਊਗਾ ਮਿੰਤੀ ਵਾਲਾ।
ਇਸ ਵਕਤ।
ਹਾਂਜੀ, ਚੋਣ ਵਾਲਾ ਹੋਊ ਦੋ ਟਾਈਮ।
ਲਓ ਜੀ। ਅੱਛਾ, ਕੱਲ ਦੀ ਸੂਈ ਆ।
ਨਹੀਂ ਜੀ, ਪੰਜਵਾਂ ਛੇਵਾਂ ਦਿਨ ਇਹਨੂੰ ਅੱਜ।
ਹਾਂ, ਲਓ ਜੀ, ਪੰਜਾਂ ਛੇਆਂ ਦਿਨਾਂ ਦੀ ਦੋਸਤੋ ਸੂਈ ਆ, ਠੀਕ ਆ ਜੀ।
ਹਾਂਜੀ,
ਸ਼ੁਰੂਆਤ ਜਿਹੜੀ ਆਪਾਂ ਇਹਦੇ ਤੋਂ ਕਰ ਲੈਂਦੇ ਆ ਹੈਪੀ। ਪੰਜਾਂ ਛੇਆਂ ਦਿਨਾਂ ਦੀ ਸੂਈ ਆ ਤੇ ਸੂਆ ਦੂਜਾ,
ਦੂਜਾ ਸੂਆ, ਮਗਰ ਵੱਛੀ ਜੋ।
ਮਗਰ ਵੀ ਵੱਛੀ ਆ।
ਹਾਂਜੀ,
ਤੇ ਦੁੱਧ ਤੁਸੀਂ ਦੱਸਿਆ ਵੀ ਗਿਆਰਾਂ ਬਾਰਾਂ ਕਿਲੋ।
ਬਾਰਾਂ ਕਿਲੋ ਸੰਧੂ ਸਾਹਿਬ, ਆਪਣੇ ਘਰੇ ਕੋਈ ਦੋ ਟਾਈਮ ਤਿੰਨ ਟਾਈਮ ਚੋਲਿਆ, ਆਪਾਂ ਨੂੰ ਕੋਈ ਦਿੱਕਤ ਕੋਈ ਨਹੀਂ, ਤੇ ਗਿਆਰਾਂ ਕਿਲੋ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ,
ਹਾਂਜੀ, ਆਪਾਂ ਤੁਹਾਨੂੰ ਚਵਾ ਹੀ ਦੇਣੀ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਵੀਡੀਓ ਦੇ ਵਿੱਚ ਕੁਝ ਧਾਰਾਂ ਮਾਰ ਕੇ ਜਾਂ ਬਿਲਕੁਲ ਚਵਾਈ ਕਰਕੇ ਸਾਰੇ ਵੀਰਾਂ ਨੂੰ ਦਿਖਾ ਦਾਂਗੇ। ਬਾਰਾਂ ਕਿਲੋ ਵੀਰਾਂ ਦਾ ਵੀ ਜਿਹੜਾ ਕੋਈ ਵੀਰ ਘਰੇ ਚੋ ਕੇ ਆਪਣੀ ਤਸੱਲੀ ਕਰਨਾ ਚਾਹੁੰਦਾ, ਬਾਰਾਂ ਕਿਲੋ ਆ। ਜੇਕਰ ਕੋਈ ਆਨਲਾਈਨ ਸੌਦਾ ਕਰਦਾ ਤੇ ਗਿਆਰਾਂ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਸਕਦੇ।
ਤੇ ਹੈ ਠੰਡੀ ਧੀਰੀ ਆ, ਕੋਈ ਇਹੋ ਜਿਹੀ ਨਹੀਂ ਗੱਲਬਾਤ,
ਆ ਲਓ ਜੀ,
ਇਹੋ ਜਿਹਾ ਨੀ ਚੱਕਰ ਕੋਈ। ਵੇਖ ਲਓ
ਆ ਠੀਕ ਹੈ। ਤੇ ਥਣਾ ਥੁਣਾ ਦੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਲਾਗਿਓਂ ਦਿਖਾ ਦਈਏ ਆਪਾਂ।
ਆ ਵਛੀ ਆ। ਮੈਂ
ਆਹ ਵੇਖੋ ਜੀ। ਬਾਕੀ ਚੋਣ ਜਾਣ ਹੈਪੀ ਕੋਈ ਧਾਰਾਂ ਦਾ ਫਰਕ ਤੇ ਨਹੀਂ ਅਗਲੇ ਪਿਛਲੇ ਦਾ ਬਰਾਬਰ ਆ ਬਿਲਕੁਲ।
ਮੈਂ ਕਹਿੰਦਾ ਨਾ ਜੀ ਨਾ, ਕੋਈ ਨਹੀਂ, ਤੁਹਾਨੂੰ ਚਵਾ ਹੀ ਦੇਣੀ ਰਹੀ ਕਿੱਡੀ ਤੇ ਚਵਾਈ ਆ ਜੀ ਤੇ।
ਲਓ ਜੀ।
ਹਾਂਜੀ,
ਸੋ ਦੋਸਤੋ, ਚਵਾਈ ਜਿਹੜੀ ਵੀਰਾਂ ਦਾ ਵੀ ਚੰਗੀ ਆ। ਬਾਕੀ ਵੀਡੀਓ ਇੱਕ ਵਾਰੀ ਪੂਰੀ ਦੇਖ ਲਿਓ, ਵਿੱਚ ਚਵਾਈ ਆਪਾਂ ਲਾ ਦਿਆਂਗੇ, ਠੀਕ ਆ ਜੀ। ਤੇ ਤਸੱਲੀ ਨਾਲ ਤੁਸੀਂ ਦੇਖ ਲਿਓ। ਦੂਜਾ ਸੂਆ ਸੂਈ ਆ ਪੰਜਾਂ ਛੇਆਂ ਦਿਨਾਂ ਦੀ। ਆਹ ਵੱਛੀ ਆ ਮਗਰ ਫੀਮੇਲ ਕਾਫ।
ਵਛੀ ਸਾਨੂੰ ਉਹਦਾ ਕਿੱਡੀ ਟੌਪ ਦੀ
ਮਾੜਾ ਠਾ ਦਿਓ ਹੈਪੀ ਭਾਈ, ਵੱਛੀ ਠਾ।
ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਮਗਰ ਵੱਛੀ ਤੇ ਬਿਲਕੁਲ ਇੱਕ ਰੰਗ ਬਲੈਕ ਆ। ਲੈ ਵੀ ਵੀਰ ਹੈਪੀ, ਇੱਕ ਵਾਰੀ ਖੋਲ ਕੇ ਤੋਰ ਦਈਏ ਇੱਧਰ ਲੰਬਾ, ਠੀਕ ਆ। ਸੋ ਇਹ ਵੈੜ ਜਿਹੜੀ ਦੋਸਤੋ ਆਪਾਂ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਤਾਜੀ ਸੂਈ ਆ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਗਈ ਆ। ਬਾਕੀ ਜੇਕਰ ਆਪਾਂ ਕੱਦ ਦੀ ਗੱਲ ਕਰ ਲਈਏ, ਕੱਦ ਵੀ ਤਕਰੀਬਨ ਕੋਈ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਵੇਲ ਵੂਲ ਚੰਗੀ ਆ, ਲੰਬਾਈ ਚੰਗੀ ਆ, ਕੱਦ ਮੀਡੀਅਮ ਆ। ਬਾਕੀ ਵੱਛੀਆਂ ਦੇ ਵਿੱਚ ਹੀ ਪੈਂਦੀ ਆ, ਕੋਈ ਸੂਬਿਆਂ ਦੇ ਵਿੱਚ ਨਹੀਂ, ਕੋਈ ਦੂਜਾ ਸੂਆ ਵੱਛੀਆਂ ਵਹਿੜਾਂ ਦੇ ਵਿੱਚ ਕੋਈ ਵੀਰ ਮੰਨ ਸਕਦਾ। ਆ ਦੇਖੋ,
ਉਹਦਾ ਕਸੂਰ ਸਾਹ ਚਾਹੀਦਾ, ਤੈਨੂੰ ਪਤਾ ਡੰਗਰ।
ਆ ਲੈ ਵੀ ਵੈਸੇ ਹੈਪੀ ਕੋਈ ਬੰਗਾ ਬੁੰਗਾ ਨਿਆਣਾ ਪਾਉਣ ਦੀ, ਰੱਸੀ ਪਾਉਣ ਦੀ ਲੋੜ ਹੀ ਨਹੀਂ
ਠੀਕ ਹੈ, ਸੀਲ ਸਾਊ ਆ। ਉਸ ਦਾ ਬਾਅਦ ਨਿਆਣਾ ਪਾ ਕੇ ਆਪਾਂ ਚਵਾ ਹੀ ਦੇਣੀ ਤੁਹਾਨੂੰ ਤੇ ਨਿਆਣਾ ਪਾਇਆ ਚੰਗਾ ਸਗੋਂ।
ਆ। ਬਿਲਕੁਲ ਜੀ ਬਿਲਕੁਲ। ਇੱਕ ਵਾਰੀ ਆ ਬਣਾ ਥਣਾ ਵੇਖੋ ਦੋਸਤੋ, ਠੀਕ ਆ। ਹਵਾਨੇ ਦੀ ਬਣਤਰ, ਲੇਵੇ ਦੀ ਬਣਤਰ, ਥਣਾ ਥੁਣਾ ਦਾ ਸਾਈਜ਼ ਆ ਕਰੋ ਚੈੱਕ ਵੀ। ਲੈ ਵੀ ਹੈਪੀ ਦਾ ਕੀ ਮੁੱਲ ਕਰਦਾ ਵੀਰ ਫਿਰ?
ਇਹਨਾਂ ਮੁਲਕਾਂ ਨੂੰ ਚਾਲੀ ਕਰ ਲਈਏ, ਬਤਾਲੀ ਕਰ ਲਈਏ, ਸੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਸੈਂਤੀ ਹਜ਼ਾਰ ਦੀ।
ਹਾਂਜੀ,
ਲਓ ਵੀ ਸੈਂਤੀ।
ਦੁੱਧ ਤੇਰਾਂ ਚੌਦਾਂ ਕਿਲੋ ਚੋਗੀ, ਬਾਰਾਂ ਕਿਲੋ ਦੁੱਧ ਆਪਣੇ ਘਰੇ ਦੋ ਟਾਈਮ ਚੋਲੇ, ਗਿਆਰਾਂ ਕਿਲੋ ਦੀ ਗਾਰੰਟੀ ਹੋਊਗੀ ਆਪਣੀ।
ਹੂੰ ਲਓ ਦੋਸਤੋ, ਬਾਕੀ ਜੇਕਰ ਮਿਲਕ ਕਪੈਸਿਟੀ ਦੀ ਗੱਲ ਕਰ ਲਈਏ ਤੇ ਵੀਰਾਂ ਦਾ ਵੀ ਕੋਈ ਤੇਰਾਂ ਚੌਦਾਂ ਜਾਂ ਬਾਰਾਂ ਤੇਰਾਂ ਤੇਰਾਂ ਤੱਕ ਚੱਲਣ ਵਾਲੀ ਆ ਬੈੜ।
ਹਾਂਜੀ,
ਹੁਣ ਤਕਰੀਬਨ ਕੋਈ ਬਾਰਾਂ ਕੁ ਕਿਲੋ, ਕੋਈ ਗਿਆਰਾਂ ਬਾਰਾਂ ਬਾਰਾਂ ਕਿਲੋ ਮੰਨ ਕੇ ਸੌਦਾ ਕਰ ਸਕਦੇ ਹੋ ਤੁਸੀਂ। ਬਾਕੀ ਸੂਈ ਆ ਬਿਲਕੁਲ ਤਾਜ਼ੀ ਆ, ਮੈਲੇ ਮੈਲੇ ਚੱਲਣ ਤੋਂ ਬਾਅਦ ਆਪਾਂ ਨੂੰ ਉਮੀਦ ਹੁੰਦੀ ਆ ਵੀ ਦੋਸਤੋ ਪਸ਼ੂ ਬਿਲਕੁਲ ਪੀਕ ਤੇ ਕੋਈ ਕਿਲੋ ਖੰਡ ਦੁੱਧ ਵੱਧ ਜਾਊਗਾ। ਬਾਕੀ ਜਿਹੜੇ ਕੱਦ ਕਾਠ ਵਾਲੀ ਆ, ਕੋਈ ਤੇਰਾਂ ਬਾਰਾਂ ਤੇਰਾਂ ਤੇਰਾਂ ਚੌਦਾਂ ਲੀਟਰਾਂ ਦਾ ਕੁਝ ਨਹੀਂ, ਵੈਸੇ ਚੰਗੀ ਸੇਵਾ ਹੋਈ ਤੇ। ਤੇ ਛੱਤੀ ਹਜ਼ਾਰ ਦੀ ਦੱਸਿਆ ਆਪੀ।
ਛੱਤੀ ਦੇ ਵੈਸੇ ਤੇ ਛੱਤੀ ਦੀ ਕਹਿ ਦੀ, ਛੱਤੀ ਦੀ ਦੇ ਦਾਂਗੇ, ਉਹਦਾ ਕਿਆ ਸੈਂਤੀ ਦੀ, ਛੱਤੀ ਦੀ ਦੇ ਦਾਂਗੇ, ਉਹ ਚੋਂ ਛੋੜ ਛਾੜ ਹੀ ਹੋਊਗੀ।
ਲਓ ਜੀ, ਛੱਤੀ ਹਜ਼ਾਰ ਦੀ ਮਿਲ ਜੂਗੀ, ਠੀਕ ਆ। ਲਓ ਵੀ ਠੀਕ ਹੈ, ਠੀਕ ਹੈ ਭਰਾ। ਅੱਛਾ ਹੈਪੀ, ਜਿਹੜੀ ਅੱਗੇ ਸੈਕਿੰਡ ਨੰਬਰ ਤੇ ਆ ਵੈੜ ਆਪਣੇ ਕੋਲ ਆ,
ਇਹ ਸਾਨੂੰ ਸਭ ਤੀਜਾ ਸੂਆ ਕੀ ਸੂਣੀ ਆ।
ਤੀਜਾ ਸੂਆ।
ਹਾਂਜੀ
ਲਓ ਜੀ, ਚੰਗੀ ਆ, ਨਿੱਗਰ ਨੁੱਗਰ ਵੀ ਪੂਰੀ ਹੈ।
ਹਾਂਜੀ,
ਤੇ ਦਿਨ ਤੇ ਕਿੰਨੇ ਕੁ ਬਾਕੀ ਹੈ ਜੀ?
ਇਹ ਦਸ ਦਿਨ ਲੈਣੀ ਸੁਦਾ ਅਜੇ।
ਦਸ ਕੁ ਦਿਨ।
ਹਾਂਜੀ,
ਬਾਕੀ ਚੌਂ ਥਣ ਦੀ ਹੈ ਚੰਗੀ ਤਿੱਪਣ ਇੱਕ।
ਮੈਂ ਕਹਿੰਦਾ ਬਹੁਤ ਜ਼ਿਆਦਾ ਚੀਪ ਇੱਕੋ ਜਿਹੀ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਠੀਕ ਹੈ, ਚਿੱਪਣ ਇੱਕ ਨੰਬਰ ਆ। ਬਾਕੀ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਪਦੀ ਤਸੱਲੀ ਕਰ ਸਕਦਾ ਚੌਂ ਥਣਾਂ ਦੀ। ਬਾਹਰ ਇੱਕ ਵਾਰੀ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ। ਕ੍ਰੋਸ ਅੰਗ ਦੇ ਵਿੱਚ ਕੋਈ ਸਾਹੀਵਾਲ ਦਾ ਤੇ ਕੋਈ ਐਚ ਐਫ ਦਾ ਕ੍ਰੋਸ ਮੰਨ ਸਕਦੇ ਜੇ ਤੁਸੀਂ, ਠੀਕ ਹੈ ਜੀ। ਕ੍ਰੋਸ ਅੰਗ ਆ ਤੇ ਜਿੱਦਾਂ ਕਿ ਅੱਗੇ ਬਿਲਕੁਲ ਬਹੁਤੇ ਵੀਰ ਰੁੱਤ ਨੂੰ ਵੇਖ ਕੇ ਵੀ ਪਸ਼ੂ ਖਰੀਦਦੇ ਆ, ਕ੍ਰੋਸ ਪਾਉਂਦੇ ਆ।
ਚਲੋ ਕਰਾਓ ਹੀ ਚੱਲਣੀਆਂ ਹੁਣ ਤੇ ਗਰਮੀ ਹੋਵੇ ਤੇ ਛੱਜ ਵਾਂਗੂ ਵੱਜੀ।
ਬਾਕੀ ਹੈ ਠੰਡੀ ਆ ਪੂਰੀ।
ਹਾਂਜੀ ਹਾਂਜੀ ਹਾਂਜੀ, ਠੰਡੀ ਧੀਰੀ ਆ,
ਅੱਛਾ ਜੀ, ਠੀਕ ਹੈ।
ਕੋਈ ਨਹੀਂ ਗੱਲਬਾਤ,
ਆ ਲਓ ਜੀ, ਠੀਕ ਹੈ।
ਬਾਕੀ ਬਣਦੀ ਥਾਂਦੀ ਬੜੀ ਆ।
ਹਾਂ, ਢਿੱਲ ਢੁੱਲ ਵਾਹਵਾ ਹਜੇ ਹੈ।
ਹਾਂਜੀ,
ਲੈ ਠੀਕ ਹੈ ਜੀ। ਲੈ ਵੀ ਹੈਪੀ ਵੀਰ, ਖੋਲ ਲੈ ਇਹਨੂੰ ਬਾਹਰ, ਦਿਖਾਈਏ ਤੋਰ ਕੇ। ਤੋ ਦੋਸਤੋ, ਇੱਕ ਵਾਰੀ ਲੰਮਾ ਤੋਰ ਕੇ ਇੱਧਰ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ ਜੀ। ਕੋਈ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ। ਕੱਦ ਵੀ ਤਕਰੀਬਨ ਵਧੀਆ ਵੈੜ ਦਾ, ਇੱਕ ਪਹਿਲੀ ਵੈੜ ਦਿਖਾਈ ਸੀ ਤੁਹਾਨੂੰ ਤੇ ਤਕਰੀਬਨ ਕੱਦ ਕਾਠ ਮੀਡੀਅਮ ਤੋਂ ਥੋੜਾ ਜਿਹਾ ਇਹਦਾ ਉੱਚਾ ਹੈ, ਠੀਕ ਆ। ਬਾਕੀ ਸਿਹਤ ਵਾਈਜ਼ ਵੇਖੀਏ ਤੇ ਪਲੀ ਵੀ ਪੂਰੀ ਆ, ਜਿੰਨੇ ਵੀ ਆ ਵਜਨ ਚੰਗਾ। ਬਾਕੀ ਢਿੱਲ ਢੁੱਲ ਕਾਫੀ ਆ, ਥੱਲਿਓਂ ਬਖਾਲਾ ਵੇਖੀਏ ਤਾਂ ਢਿੱਲਾਂ ਕਾਫੀ ਜ਼ਿਆਦੀਆਂ ਨੇ।
ਸਤਾਰਾਂ ਅਠਾਰਾਂ ਕਿਲੋ ਦੁੱਧ ਐਰਕੀ ਭਰਾਈ ਜਾਊਗੀ।
ਸੋ ਆ ਠੀਕ ਹੈ ਜੀ,
ਦਿਨ ਬਾਅਦ ਦਸ ਹੀ ਕਰਦੇ ਵਾਲਾ ਬੱਚਾ ਪੱਕਾ ਦਿਨ ਦਸ ਲਊਗੀ।
ਆ ਲੈ ਜੂਗੀ ਦਸ ਕੁ ਦਿਨ ਜੀ।
ਹਾਂਜੀ, ਬਾਕੀ ਇਹ ਠੰਡੀ ਧੀਰੀ ਨਿੱਗੀ ਆ ਵੀ ਕੋਈ ਹੋਈ ਲਸੂ ਲਸੂ ਵਾਲੀ ਨਹੀਂ।
ਬਾਕੀ ਥਣ ਤੁਹਾਨੂੰ ਵੀ ਅਭੀ ਪੂਰਾ ਹੱਥੀ ਚਵਾਈ ਵਾਲਾ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਬਾਕੀ ਚੱਪਣ ਵੀ ਜਿਹੜੀ ਦੋਸਤੋ ਬਿਲਕੁਲ ਇੱਕੋ ਜਿਹਾ ਨੀਰਾ।
ਇੱਕੋ ਜਿਹਾ ਨੀਰਾ ਉਹ ਖੱਟਾ ਸ਼ਹਿਦ ਵਰਗਾ ਹੀ ਤਿੰਨਾਂ ਥਾਂ ਚੌਵਾਂ ਸਾਲਾਂ ਚ।
ਹਾਂ ਲਓ ਜੀ, ਆਹ ਮਾੜੀ ਵਿਖਾਇਓ ਫੇਸ, ਆਹ ਲਓ ਠੀਕ ਹੈ ਜੀ। ਸੋ ਆਹ ਫੇਸ ਕੁਆਲਿਟੀ ਵੱਲੋਂ ਆ, ਠੀਕ ਹੈ ਜੀ। ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ ਤੇ ਇੱਕ ਰੰਗ ਆ ਬਿਲਕੁਲ ਬਲੈਕ, ਠੀਕ ਆ ਜੀ। ਤੇ ਬਾਕੀ ਥਣਾ ਤੋਂ ਦਾ ਸਾਈਜ਼ ਚੰਗਾ, ਪੂਰੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਮਿਲ ਗਈ ਆ। ਤੀਜਾ ਸੂਆ ਸੁੰਦੀ ਕਰਮ ਵਾਲੀ, ਅੱਠ ਲੈ ਜੇ, ਸੱਤ ਲੈ ਜੇ, ਭਾਵੇਂ ਦਸ ਵੀ ਦਿਨ ਲੈ ਕੇ ਜਾ ਸਕਦੀ ਆ। ਬਾਕੀ ਹਫਤਾ ਅੱਠ ਦਿਨ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਆ। ਸੋ ਕਰਮ ਵਾਲੀ ਜਿੰਨਾ ਵੀ ਆ ਦੋਸਤੋ ਪੂਰਾ ਬਣੂਗੀ, ਤਿਆਰੀ ਪੂਰੀ ਸੋਹਣੀ ਕਰੂਗੀ, ਲਾਏ ਬਣਾਏ ਸੋਹਣਾ ਪਈ ਆ ਤੇ ਉਮੀਦ ਕਰਦੇ ਆ ਵੀ ਵਧੀਆ ਬਣੂਗੀ ਥੱਲਿਓਂ ਜੀ। ਆ ਬਈ ਅੱਛਾ ਹੈਪੀ, ਫਿਰ ਇਹਦਾ ਵੀਰ ਲੈਣ ਦੇਣ ਕੀ ਕਰਦੇ ਪਏ ਆ?
ਉਹਦਾ ਮੁੱਲ ਕਰਨ ਨੂੰ ਸੱਠ ਕਰ ਲਈਏ, ਪਚਵੰਜਾ ਕਰ ਲਈਏ, ਬਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ, ਪੂਰੇ ਪੰਜਾਹ ਸੌ ਦੇ ਦਾਂਗੇ।
ਹਾਂਜੀ, ਬਵੰਜਾ ਦੀ, ਪੰਜਾਹ ਦੀ, ਹੋਰ ਵੀ ਹੋ ਜਾਊਗਾ ਥੋੜਾ ਬਹੁਤਾ ਵਿੱਚ।
ਹਾਂਜੀ, ਛੋਟ ਸੇ ਭਾਜੂ ਕੋ ਨਹੀਂ ਮੌਕੇ ਤੇ।
ਲੈ ਵੀ ਕਰਦੀ ਹੈਪੀ ਜਿੰਨਾ ਵੀ ਹੋ ਸਕਦਾ ਮਾਨਤਾਨ। ਲਓ ਦੋਸਤੋ, ਪਚਵੰਜਾ ਬਵੰਜਾ ਕੁਝ ਵੀ ਹੋਵੇ ਡਿਮਾਂਡ, ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ।
ਬਾਈ ਨਾ ਸੂਸ ਵਾਲੇ ਸੱਠ ਪੈਂਹਠ ਹਜ਼ਾਰ ਦੀ ਵੇਚ ਲਈਦੀ ਆ, ਜਿਹੜੀ ਕੱਦ ਬੁੱਤ ਵਾਲੀ ਰਾਜੀ ਬਾਜੀ ਆ।
ਹਾਂ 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 ਲਓ ਵੀ।
ਹਾਂਜੀ
ਸੋ ਇਹ ਦੋਸਤੋ ਦੋ ਵਹਿੜਾਂ ਸੀ ਅੱਜ ਬਾਈ ਹੈਪੀ ਦੇ ਕੋਲ, ਇੱਕ ਸੂਈ ਆ ਤੇ ਇੱਕ ਗੱਭਣ ਆ। ਤਿਆਰੀ ਤੇ ਸਮਝੋ ਮੇਰਾ ਵੀਰ ਕੋਈ ਪੰਜ ਸੱਤ ਕੁ ਦਿਨ ਸਾਂਭਣ ਦੀ ਲੋੜ ਆ, ਤਿਆਰੀ ਤੇ ਆ। ਕੋਈ ਵੀਰ ਅੱਗੇ ਵਪਾਰ ਦੀ ਲਾਈਨ ਦੇ ਵਿੱਚ ਵੀ ਲੈ ਕੇ ਜਾਣਾ ਚਾਹੁੰਦਾ ਤਾਂ ਤਾਂ ਵੀ ਕੋਈ ਦੋ ਪੈਸੇ ਦੇ ਦੂਗੀ ਪੂਰੀ ਤਿਆਰੀ ਤੇ, ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਲੈ ਵੀ ਹੈਪੀ ਆਪਣੇ ਕੋਲੇ ਦੋ ਨਗ ਨੇ ਅੱਜ, ਇੱਕ ਸੂਈ ਤੇ ਇੱਕ ਗੱਭਣ ਹੈ।
ਹਾਂਜੀ,
ਤੇ ਨੰਬਰ ਕਰ ਦਈਏ ਸਾਂਝੇ, ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ।
ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ। ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਨੇ ਵੀਰ ਹੈਪੀ ਦੇ, ਇਹਨਾਂ ਤੇ ਤੁਸੀਂ ਕਾਲ ਕਰ ਲਿਓ। ਬਾਕੀ ਜਿਹੜਾ ਕੋਈ ਵੀਰ ਖਰੀਦਦਾਰ ਆ ਰਿਹਾ, ਦੂਰੋਂ ਨੇੜਿਓਂ ਕੋਈ ਆ ਰਿਹਾ, ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਨਹੀਂ ਵਿਜ਼ਿਟ ਕਰ ਸਕਦਾ, ਵੀਡੀਓ ਕਾਲ ਤੇ ਤੁਸੀਂ ਆਪਦੀ ਤਪਾ ਕੇ ਜਾਂ ਜਿਹੜਾ ਪਸ਼ੂ ਸੋਇਆ ਉਹਨੂੰ ਇੱਕ ਟਾਈਮ ਜਾਂ ਦੋ ਟਾਈਮ ਚਵਾ ਕੇ ਤਸੱਲੀ ਵੀ ਕਰਵਾ ਸਕਦੇ ਜੇ। ਨੰਬਰ ਸਕਰੀਨ ਦੇ ਉੱਪਰ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।